ਤੇ ਕਿਆ ਨਾਮ ਹੈ ਜੀ ਤੁਹਾਡਾ?
ਕੁਲਵਿੰਦਰ ਕੌਰ।
ਇਹ ਕਿਹੜਾ ਮਹੱਲਾ ਜੀ ਇਹ?
ਦੀਪਨਗਰ, ਨਿਊ ਦੀਪਨਗਰ।
ਠੀਕ ਹੈ ਜੀ, ਤੁਸੀਂ ਕਿਰਾਏ ਦੇ ਮਕਾਨ ਤੇ ਰਹਿੰਦੇ ਹੋ?
ਹਾਂਜੀ।
ਕਿੰਨੇ ਟਾਈਮ ਤੋਂ?
ਅਸੀਂ ਦੋ ਮਹੀਨੇ ਹੋ ਗਏ ਇੱਥੇ ਰਹਿੰਦਿਆਂ ਨੂੰ ਕਿਰਾਏ ਤੇ, ਉੱਦਾਂ ਚਾਰ ਮਹੀਨੇ ਇੱਥੇ ਆਏ ਆ ਅਸੀਂ ਹੁਸ਼ਿਆਰਪੁਰ।
ਠੀਕ ਠੀਕ ਇਸ ਤੋਂ ਪਹਿਲਾਂ ਕਿੱਥੇ ਰਹਿ ਰਹੇ ਸੀਗੇ?
ਅਸੀਂ ਫਗਵਾੜੇ ਰਹਿੰਦੇ ਸੀ, ਭਾਣੋ ਕੀ।
ਠੀਕ ਹੈ ਜੀ, ਤੇ ਕੀ ਗੱਲਬਾਤ ਹੋਈ ਹੈ ਬੱਚੇ ਬੇਟੇ ਤੁਹਾਡੇ ਨੂੰ ਤੁਸੀਂ ਕਹਿੰਦੇ ਕਿਡਨੈਪਿੰਗ ਕਰ kidnap ਕਰ ਲਿਆ ਗਿਆ ਨਾ?
ਹਾਂਜੀ, ਇਹ ਦੋਨੇ ਭੈਣ ਭਰਾ ਗੁਰਦੁਆਰੇ ਗਏ ਸੀਗੇ, ਮੈਨੂੰ ਦੱਸ ਕੇ ਗਏ ਹਨਾ, ਤੇ ਕਹਿੰਦੇ ਮੰਮਾ ਅਸੀਂ ਗੁਰਦੁਆਰੇ ਚੱਲੇ ਆ ਹਨਾ। ਤੇ ਬਾਅਦ ਵਿੱਚ ਜਦੋਂ ਮੈਂ ਕਿਹਾ ਚਲ ਗੁਰਦੁਆਰੇ ਖੇਡਦੇ, ਮੈਂ ਆਵਾਜ਼ ਵੀ ਮਾਰੀ ਇਹਨੂੰ ਵੀ ਹਰਵੀਰ ਆ ਜਾ, ਹਰਵੀਰ ਹੈ ਨਹੀਂ ਸੀ ਬਾਹਰ, ਗਲੀ 'ਚ ਹੀ ਨਹੀਂ ਸੀਗਾ ਹਨਾ। ਚਲ ਫਿਰ ਦੇਖਿਆ ਗੁਰਦੁਆਰੇ ਆ, ਮੈਂ ਕਿਹਾ ਚਲ ਗੁਰਦੁਆਰੇ। ਜਦੋਂ ਆਈ ਜੈਸਮੀਨ ਆਈ, ਉਹਨੂੰ ਪੁੱਛਿਆ ਮੈਂ ਹਨਾ, ਜੈਸਮੀਨ ਕਿੱਥੇ ਆ ਭਾ? ਕਹਿੰਦੀ ਮੰਮਾ ਮੇਰੇ ਨਾਲ ਆਇਆ ਹੀ ਨਹੀਂ ਕਹਿੰਦੀ ਬਸ ਇਹਨੇ।
ਅੱਛਾ, ਭੈਣ ਭਰਾ ਖੇਡ ਰਹੇ ਸੀ ਗਲੀ 'ਚ?
ਹਾਂ, ਨਹੀਂ ਖੇਡਦੇ ਨਹੀਂ ਸੀ, ਗੁਰਦੁਆਰੇ ਗਏ ਸੀਗੇ ਦੋਨੇ ਹੀ।
ਬੱਚੇ ਦੀ ਉਮਰ ਕਿੰਨੀ ਹੈ ਜੀ?
ਪੰਜ ਸਾਲ ਦੀ ਆ।
ਨਾਮ ਕੀ ਹੈ ਬੱਚੇ ਦਾ?
ਹਰਵੀਰ ਸਿੰਘ।
ਠੀਕ ਹੈ ਜੀ, ਤੇ ਕੋਈ ਡਿਸਪਿਊਟ ਵਗੈਰਾ ਫੈਮਿਲੀ ਦੇ ਵਿੱਚ ਜਾਂ ਤੁਸੀਂ ਪਿੱਛੋਂ ਤੁਸੀਂ ਦੱਸ ਰਹੇ ਸੀ ਥੋੜਾ ਜਿਹਾ ਕਿਸੇ ਤੇ ਸ਼ੱਕ ਵਗੈਰਾ ਤੁਹਾਨੂੰ?
ਨਹੀਂ ਨਹੀਂ, ਕੋਈ ਗੱਲ ਨਹੀਂ ਹੈਗੀ। ਹਾਂਜੀ।
ਤੇ ਹੁਣ ਪੁਲਿਸ ਆ ਗਈ ਹੈ ਜੀ?
ਹਾਂਜੀ, ਪੁਲਿਸ ਆ ਗਈ ਹੈ।
ਕੀ ਕਹਿ ਰਹੀ ਹੈ ਪੁਲਿਸ?
ਪੁਲਿਸ ਕਰ ਛਾਣਬੀਣ ਕਰਦੀ ਆ ਪੁਲਿਸ।
ਕਿੰਨੇ ਵਜੇ ਦੀ ਗੱਲ ਹੈ ਇਹ?
ਇਹ ਸਾਢੇ ਕੁ ਚਾਰ ਵਜੇ ਦੀ ਗੱਲ, ਚਾਰ ਵਜੇ ਦੀ।
ਤੇ ਕਿਆ ਨਾਮ ਹੈ ਜੀ ਤੁਹਾਡਾ?
ਦਵਿੰਦਰ ਕੌਰ।
ਇਹ ਐਮਸੀ ਹੋ ਤੁਸੀਂ ਕਿੰਨੇ ਨੰਬਰ ਵਾਰਡ ਤੋਂ?
ਹਾਂਜੀ, ਸਤਾਈ ਨੰਬਰ ਵਾਰਡ ਤੋਂ।
ਤੇ ਮਹੱਲਾ ਤੁਹਾਡੇ ਅਧੀਨ ਆਉਂਦਾ ਜੀ?
ਹਾਂਜੀ।
ਇੱਕ ਬੱਚਾ ਪੰਜ ਸਾਲ ਦਾ ਦੱਸਿਆ ਜਾ ਰਿਹਾ ਕਿ ਪਰਿਵਾਰ ਨੇ ਕਿ ਉਹਨੂੰ kidnap ਕਰ ਲਿਆ ਗਿਆ, ਕੀ ਪੂਰਾ ਮਾਮਲਾ ਜੀ?
ਇਹ ਜੀ ਮੈਨੂੰ ਹੁਣ ਵੈਸੇ ਤਾਂ ਡਾਕਟਰ ਸਾਹਿਬ ਨੂੰ ਤਾਂ, ਮੇਰੇ ਹਸਬੈਂਡ ਨੂੰ ਤਾਂ ਲੱਗ ਗਿਆ ਸੀ ਮੇਰੇ ਖਿਆਲ ਪੰਜ ਕੁ ਵਜੇ ਪਤਾ। ਉਹ ਸਾਢੇ ਕੁ ਛੇ ਵਜੇ ਉਸਲੇ ਦੇ ਨਾਲ ਘੁੰਮਦੇ ਆ, ਤਾਂ ਮੈਨੂੰ ਹੁਣ ਡੇਢ ਕੁ ਘੰਟਾ ਪਹਿਲਾਂ ਪਤਾ ਲੱਗਿਆ, ਮੈਂ ਨਾਲੇ ਉਸਲੇ ਦੀ ਆਈ ਹੋਈ ਹਾਂ। ਅਤੇ ਸਾਡੀ ਪੁ- ਪੁਲਿਸ ਜਿਹੜੀ ਇਸ ਵੇਲੇ ਸਾਡੇ ਕਿਹੜੇ ਆਪਣੇ ਆਏ ਹੋਏ ਡੀ ਐਸ ਪੀ ਸਾਹਿਬ ਆਏ ਹੋਏ ਆ, ਪੈਦਲ ਸਾਰੇ ਵਾਰਡ ਦੇ ਵਿੱਚ ਵੀ ਮਾਰਚ ਕਰ ਰਹੇ ਆ, ਘੁੰਮ ਰਹੇ ਆ, ਸਾਰੇ ਕੈ ਕੈਮਰੇ ਖੰਗਾਲ ਰਹੇ ਆ ਅਤੇ ਦੇਖੋ ਆਪਣੀ ਮਿਹਨਤ ਪੂਰੀ ਕਰ ਰਹੇ ਆ।
ਡੀਐਸਪੀ ਜੀ
ਅਸੀਂ ਉਹਨਾਂ ਦੇ ਨਾਲ ਹੈ, ਉਹ ਸਾਡੇ ਨਾਲ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ?
ਬਸ ਹਾਂਜੀ, ਸਾਨੂੰ ਇਹੀ ਸਾਡੀ ਮੰਗ ਹੈ ਜੀ, ਇਹ ਜਿੰਨੀ ਵੀ ਮਿਹਨਤ ਕਰਕੇ ਬੱਚਾ ਇਹਨਾਂ ਦੇ ਹਵਾਲੇ ਕੀਤਾ ਜਾਵੇ।
ਪਰਿਵਾਰ ਕਾਫੀ ਚਿੰਤਾ ਚ ਇਸ ਟਾਈਮ।
Inspiring innovation, G N A University. Inspiring.